ਹਾਂਜੀ, ਵੀਡੀਓ ਦੇਖ ਰਹੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਥੰਬਨੇਲ ਤੇ ਤੁਸੀਂ ਦੇਖ ਕੇ ਤੇ ਵੈਸੇ ਪੋਸਟਾਂ ਤੋਂ ਅੱਜ ਪਤਾ ਲੱਗ ਹੀ ਗਿਆ ਨਾ ਤੁਹਾਨੂੰ ਕਿ ਇੰਟਰਨੈਸ਼ਨਲ ਖਿਡਾਰੀ ਜੀਤ ਕੋਟਲੀ ਹੈ ਨਾ ਅੱਜ ਇਸ ਦੁਨੀਆ 'ਚ ਨਹੀਂ ਰਿਹਾ। ਹਾਂਜੀ, ਬਹੁਤ ਮਾੜਾ ਜਿਹੜਾ ਅੱਜ ਮਾੜੀ ਖਬਰ ਕਬੱਡੀ ਨੂੰ ਫਿਰ ਅੱਜ ਸੁਣਨ ਨੂੰ ਮਿਲੀ ਹੈ। ਪਹਿਲਾਂ ਹੀ ਕਿੰਨੇ ਪਲੇਅਰ ਕਬੱਡੀ 'ਚੋਂ ਹੈ ਨਾ ਚਲੇ ਗਏ ਨੇ, ਇਸ ਤਰ੍ਹਾਂ ਦੀਆਂ ਮੌਤਾਂ ਹੋਈਆਂ ਜਾਂ ਕੋਈ ਹੋਰ ਹੋਈਆਂ, ਅਤੇ ਇਸ ਤਰ੍ਹਾਂ ਅੱਜ ਵੀ ਜੀਤ ਕੋਟਲੀ ਦੀ ਇਸ ਤਰ੍ਹਾਂ ਮੌਤ ਹੋ ਗਈ। ਹਾਂਜੀ, ਜਦੋਂ ਸਵੇਰੇ ਇੱਕ ਪੋਸਟ ਪਈ ਸੀ ਤਾਂ ਪੋਸਟ 'ਤੇ ਲਿਖਿਆ ਗਿਆ ਸੀ ਵੀ ਹੋਸਪਿਟਲ 'ਚ ਦਾਖਲ ਨੇ ਹੈ ਨਾ, ਅਤੇ ਦੱਸਿਆ ਗਿਆ ਸੀਗਾ ਵੀ ਉਹਨਾਂ ਨੂੰ ਵੀ ਪਤਾ ਨਹੀਂ, ਪੋਸਟ ਦੇ ਜ਼ਰੀਏ ਦੱਸਿਆ ਸੀ ਵੀ ਕਿਡਨੀ ਅਤੇ ਲੀਵਰ ਦੀ ਸੀਰੀਅਸ ਪ੍ਰੋਬਲਮ ਆਈ ਹੋਈ ਹੈ, ਵੀ ਜਿਹੜਾ ਕਿਡਨੀ 'ਚ ਅਤੇ ਲੀਵਰ 'ਚ ਉਹਨਾਂ ਥੋੜ੍ਹੀ ਪ੍ਰੋਬਲਮ ਜ਼ਿਆਦਾ ਸੀਗੀ, ਤਾਂ ਕਰਕੇ ਦੱਸਿਆ। ਅਤੇ ਉਸ ਤੋਂ ਬਾਅਦ ਹੀ ਜਦੋਂ ਪੋਸਟ ਪੜ੍ਹਨ ਤੋਂ ਬਾਅਦ ਹੀ ਥੋੜ੍ਹੇ ਟਾਈਮ ਬਾਅਦ ਤਾਂ ਇਹਨਾਂ ਦੀ ਪੋਸਟ ਦੇਖੀ ਇੱਕ ਹੋਰ, ਤਾਂ ਉਹਨਾਂ ਦੀ ਡੈਥ ਹੋ ਗਈ ਸੀ। ਹਾਂਜੀ, ਇਹ ਕਬੱਡੀ ਲਈ ਬਹੁਤ ਮਾੜੀ ਖਬਰ ਜਿਹੜੀ ਅੱਜ ਆਪਾਂ ਨੂੰ ਸੁਣਨ ਨੂੰ ਮਿਲੀ, ਕਿਉਂਕਿ ਜੀਤ ਕੋਟਲੀ ਦਾ ਅਸੀਂ ਵੀ ਦੇਖਿਆ ਬਹੁਤ ਨਰਮ ਤੋਂ ਨਰਮ ਖਿਡਾਰੀ, ਜੋ ਵੀ ਮੰਨ ਕੇ ਚੱਲ ਜੂਨੀਅਰ ਸੀਗੇ ਅਤੇ ਸੀਨੀਅਰ, ਹਰੇਕ ਨਾਲ ਬਹੁਤ ਪਿਆਰ ਬਣਿਆ ਹੋਇਆ ਸੀਗਾ। ਕਬੱਡੀ ਦੇ ਇੱਕ ਖਿਡਾਰੀ ਵੀ ਤਾਂ ਸੀ ਸੀ, ਪਰ ਉਹ ਇੱਕ ਇਨਸਾਨ ਵੀ ਬਹੁਤ ਵਧੀਆ ਸੀਗੇ, ਵਧੀਆ। ਹਾਂਜੀ, ਉਹਨਾਂ ਨੇ ਤਕਰੀਬਨ ਸਤਾਈ ਅਠਾਈ ਮੋਟਰਸਾਈਕਲ ਜਿੱਤੇ ਸੀਗੇ ਹੈ ਨਾ, ਅਤੇ ਬਹੁਤ ਵਧੀਆ ਹਰੇਕ ਨਾਲ ਪਿਆਰ ਬਣਿਆ ਹੋਇਆ ਸੀ। ਬਸ ਆਪਣੀ ਇਹੀ ਅਰਦਾਸ ਆ ਕਬੱਡੀ ਅੱਗੇ ਹੈ ਨਾ, ਕਿੰਨੇ ਪਲੇਅਰ ਆਪਣੇ ਤੋਂ ਚਲੇ ਗਏ ਅਤੇ ਪਰਮਾਤਮਾ ਮਿਹਰ ਰੱਖੇ ਕਬੱਡੀ 'ਤੇ ਵੀ ਹੋਰ ਕਦੇ ਵੀ ਇਹੋ ਜਿਹੀ ਖਬਰ ਆਪਾਂ ਨੂੰ ਮਿਲ ਨਾ ਮਿਲੇ, ਸੁਣਨ ਨੂੰ ਕਦੇ ਵੀ ਖਬਰ ਇਹ ਨਾ ਮਿਲੇ।